ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਕੌਣ ਆ? ਤੇ ਮੁੰਡਾ ਤੁਹਾਡਾ?
ਲਾਇਆ ਜੀ ਵੀ ਅਸੀਂ ਕੰਮ ਕਾਰ ਕਰੀਏ, ਤੁਹਾਡੀ ਮਦਦ।
ਕੰਮ ਕਾਰ ਪਹਿਲੇ ਕੀ ਕਰਦਾ ਹੈ?
ਇਹ ਪਹਿਲੋਂ ਕਰਦਾ ਸੀ ਬਿਲਡਿੰਗ ਦਾ ਕੰਮ, ਕਾਰੀਗਰ ਹੀ ਬੜਾ, ਤੇ ਉਹ ਸੱਟ ਲੱਗ ਗਈ ਲੱਤ ਦੀ, ਐਕਸੀਡੈਂਟ ਸਾਈਕਲ ਵੱਜ ਗਿਆ ਸੀ ਵਿੱਚ, ਤੇ ਇਹ ਕਰਕੇ ਛੇ ਮਹੀਨੇ ਹੋ ਗਿਆ ਕੰਮ ਨਹੀਂ
ਅੱਛਾ ਜੀ। ਅੱਛਾ। ਕੀ ਆ ਲੱਤ ਨੂੰ ਦਿਖਾ। ਅੱਛਾ ਜੀ। ਅੱਛਾ ਜੀ। ਇਲਾਜ ਵੀ ਨਹੀਂ ਕਰਾਉਂਦੇ ਪਏ ਦਾ?
ਲਾ
ਇਹ ਤੇ ਗਲੀ ਪਈ ਲੱਗਦਾ, ਗਲੀ ਪਈ ਆ, ਗਲੀ ਪਈ ਆ।
ਕਰਨੀ ਘਰੇ ਪੱਟੀਆਂ ਪੁੱਟੀਆਂ ਫਿਰ ਤੁਹਾਨੂੰ ਪਤਾ ਹੈ ਨਹੀਂ, ਕੋਈ ਹੈ ਨਹੀਂ ਸਿਰ ਤੇ ਹੁਣ ਚਾਰ ਹੋਏ ਨੇ।
ਅੱਛਾ, ਪਿਓ ਵੀ ਨਹੀਂ ਹੈਗਾ?
ਨਹੀਂ,
ਆਪਣਾ ਵਾ ਘਰ ਕੇ ਰੈਂਟ ਤੇ ਆ? ਰੈਂਟ ਤੇ ਆ।
ਬੜੀ ਮੁਸ਼ਕਲ ਜੀ।
ਤੂੰ ਕੰਮ ਤੇ ਨਹੀਂ ਜਾਂਦੇ ਆ?
ਨਹੀਂ, ਕੰਮ ਤੇ ਉਹ ਜਾਂਦਾ ਤੇ ਲਾ ਬਹਿ ਕੇ ਕੰਮ ਬਿਲਡਿੰਗ ਦਾ ਕਰਨਾ ਹੁੰਦਾ ਤੇ ਸੁੱਜ ਜਾਂਦੀ ਲੱਤ ਜ਼ਿਆਦਾ।
ਹੂੰ ਹੂੰ ਤੇ ਹੁਣ ਤੁਸੀਂ ਕਰਨਾ ਕੀ ਹੈ ਮਾਤਾ ਜੀ? ਤੁਸੀਂ ਚਾਹੁੰਦੇ ਕੀ ਹੋ?
ਨਹੀਂ, ਮੈਂ ਸਬਜ਼ੀ ਸੁਬਜ਼ੀ ਦਾ ਕੰਮ ਕਰਨਾ, ਇਹਨੂੰ ਵੀ ਕੋਈ ਰੇਹੜੀ ਰਾੜੀ ਲਾ ਦਾਂ ਜਿਹੜਾ ਬਹਿ ਕੇ ਕੰਮ ਕਰ ਸਕੇ ਜੀ।
ਜਿਹੜਾ ਬੈਗ
ਵੇਚਾਂਗੇ ਫਿਰ ਆਪਣਾ ਰੋਟੀ ਦਾ ਜੁਗਾੜ ਤੇ ਬਣਾਉਣਾ ਹੀ ਆ ਤੁਹਾਨੂੰ।
ਤੇ ਤੁਹਾਡਾ ਹੋਰ ਹੈ ਨਹੀਂ ਕੋਈ ਵੀ? ਬਸ ਇਹੀ ਹੈ।
ਭੈਣ ਭਰਾ ਭਾਵੇਂ ਜਿੰਨੇ ਮਰਜ਼ੀ ਹੋਣ, ਕੋਈ ਮਦਦ ਨਹੀਂ ਦਿੰਦਾ, ਤੁਹਾਨੂੰ ਪਤਾ ਹੀ ਆ।
ਹੂੰ।
ਕੋਈ ਨਹੀਂ ਦਿੰਦਾ, ਕੋਈ ਮਦਦ,
ਤੇ ਤੁਸੀਂ ਰੇਹੜੀ ਲਾਣੀ ਹੈ ਸਬਜ਼ੀ ਦੀ, ਹੈਂ?
ਕੋਈ ਨਹੀਂ ਮਦਦ ਦਿੰਦਾ, ਤੁਹਾਨੂੰ ਪਤਾ ਜਿੰਨਾ ਮਰਜ਼ੀ ਕੋਈ ਹੋਵੇ ਨਹੀਂ ਦਿੰਦਾ।
ਹੂੰ। ਅੱਜ ਇੱਕ ਮਾਂ ਆਪਣੇ ਪੁੱਤ ਲਈ ਆਈ ਹੈ, ਇੱਕ ਮਾਂ ਆਪਣੇ ਪੁੱਤ ਲਈ ਆਈ ਹੈ। ਇਹ ਸਾਡੇ ਹਾਲ ਆ। ਧੰਨ ਗੁਰੂ ਰਾਮਦਾਸ। ਕਰ ਲੇਗਾ ਕੰਮ ਪੁੱਤ?
ਹਾਂਜੀ ਸਰ।
ਮਾਂ ਦੇ ਨਾਲ ਕਰ ਲੇਗਾ?
ਹਾਂਜੀ ਹਾਂਜੀ।
ਪੈਰ ਦਾ ਇਲਾਜ ਵੀ ਕਰਵਾ ਲਈ, ਠੀਕ ਆ?
ਹਾਂਜੀ।
ਜ਼ਿਆਦਾ ਗਲਿਆ ਪਿਆ ਵਾ, ਤਾਂ ਕਰ ਮਾੜਾ ਜਿਹਾ, ਜ਼ਿਆਦਾ ਗਲਿਆ ਪਿਆ ਵਾ।
ਘਰੇ ਜਦੋਂ ਕੋਈ ਹੁੰਦਾ ਵਾ ਮਾੜਾ ਮੋਟਾ, ਉਦੋਂ ਫਿਰ ਪੱਟੀ ਲਿਆ ਕੇ ਕਰ ਲਈਦੀ ਹੈ ਮਾੜੀ ਮੋਟੀ ਬੀਟਾ ਦੀ,
ਪੱਟੀ ਲਾ ਕੇ ਕਰ ਕੁਰ ਲੈਂਦੇ ਹੋ, ਠੀਕ ਹੈ। ਮਾਤਾ ਫਿਰ ਤੁਸੀਂ ਕ- ਕਰੋਗੇ ਇਹਦੇ ਨਾਲ ਕੰਮ? ਕਿ ਇਹਦੇ ਕੋਈ ਉੱਠਿਆ ਬੈਠਾ ਤੇ ਜਾਣਾ ਨਹੀਂ ਹੈ।
ਨਾਲ ਕਰਨਾ ਪੈਣਾ ਮੈਨੂੰ ਇਹ ਆਪਾਂ ਨੂੰ।
ਤੁਸੀਂ ਨਾਲ ਕਰੋਗੇ ਤੇ ਦੋਵੇਂ ਜਾਣੇ ਰਹਿੰਦੇ ਘਰੇ?
ਹਾਂਜੀ।
ਦੋਵੇਂ ਜਾਣੇ। ਧੰਨ ਗੁਰੂ ਰਾਮਦਾਸ। ਚਲੋ ਸਾਨੂੰ ਸਮਾਂ ਦੇ ਦਿਓ ਦੋ ਕੁ ਦਿਨ ਦਾ ਮਾਤਾ ਜੀ। ਤੇ ਇੱਕ ਮਾਂ ਨੂੰ ਅੱਜ ਲੋੜ ਹੈ, ਤਾਂ ਕਰਕੇ ਅਸੀਂ ਤੁਹਾਨੂੰ ਹਾਂ ਕਹੀ ਹੈ ਕਿ ਤੁਸੀਂ ਅਹ, ਕਹਿ ਲਓ ਕਿ ਦੋ ਕੁ ਦਿਨ ਦਾ ਸਮਾਂ ਦੇ ਦਿਓ ਤੇ ਫਿਰ ਆਪਾਂ ਤੁਹਾਨੂੰ ਮਾਤਾ ਜੀ ਗੁਰੂ ਰਾਮਦਾਸ ਪਾਤਸ਼ਾਹ ਦੇ ਹੁਕਮਾਂ ਦੇ ਵਿੱਚ ਜਿਹੜੀ ਲੈ ਦਿੰਦੇ ਆ। ਸਬਜ਼ੀ ਦਾ ਕੰਮ ਤੁਸੀਂ ਜਿੱਥੇ ਵੀ ਲਾਓਗੇ ਸਾਨੂੰ ਦੱਸਿਓ ਜ਼ਰੂਰ ਕਿੱਥੇ ਤੁਸੀਂ ਕਰਨਾ ਵਾ, ਠੀਕ ਹੈ? ਫਿਰ ਅਸੀਂ ਵੀ ਉੱਥੋਂ ਸਬਜ਼ੀ ਲੈ ਕੇ ਜਾਵਾਂਗੇ, ਠੀਕ ਹੈ ਜੀ। ਬਾਕੀ ਅਰਦਾਸ ਬੇਨਤੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਨੂੰ ਹੁਣ ਕਰਕੇ ਜਾਇਓ, ਉੱਥੇ ਜਾ ਕੇ ਅਰਦਾਸ ਬੇਨਤੀ ਕਰਿਓ ਕਿ ਸਤਿਗੁਰੂ ਜੀ ਜੋ ਅਰਦਾਸ ਬੇਨਤੀ ਕੀਤੀ ਆ ਨਿਰਵੈਰ ਭਾਰੀ ਉਹ ਸੰਪੂਰਨ ਕਰ ਦੇਣ, ਪੂਰਨ ਕਰ ਦੇਣ, ਠੀਕ ਹੈ ਜੀ। ਤੇ ਤੁਹਾਨੂੰ ਦੋ ਦਿਨ ਦਾ ਸਮਾਂ ਦੇ ਦਿਓ, ਮੈਂ ਇੱਕ ਮਾਂ ਦੇ ਲਈ ਜ਼ਰੂਰ ਕਰੂੰਗਾ ਜਿੰਨਾ ਕਿ ਮੇਰੇ ਕੋਲ ਹੋਏਗਾ ਜੀ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨੰਬਰ ਵੀ ਦੋ ਤੇਰਾ।